ਸਤਿ ਸ੍ਰੀ ਅਕਾਲ, ਨਮਸਤੇ ਤੇ ਸਲਾਮ ਅਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਪੰਜਾਬੀ ਵਿਰਸਾ ਚੈਨਲ ਤੋਂ ਤੁਹਾਡੇ ਨਾਲ ਇੱਕ ਇੱਕ ਖਾਸ ਪ੍ਰੋਗਰਾਮ ਕਰ ਰਿਹਾ ਜੀ, ਤੇ ਜਿਸ ਜਿਸ ਦੇ ਮੈਂ ਇੱਕ ਲਾਈਨ ਪੜ੍ਹ ਦਿੰਦਾ ਜੀ। ਸੰਤਾਲੀ ਦੀ ਵੰਡ ਤੋਂ ਪਹਿਲਾਂ ਬਣੀ ਅਕਾਲ ਸੈਨਾ ਅਤੇ ਅਕਾਲ ਫੌਜ। ਹਾਂਜੀ, ਇਹ ਸਿੱਖਾਂ ਦੀ ਇਹ ਫੌਜ ਬਣੀ ਸੀਗੀ ਹੈ, ਮੇਰੇ ਖਿਆਲ ਸੰਤਾਲੀ ਇੱਕ ਸਾਲ ਪਹਿਲਾਂ ਸ਼ਾਇਦ ਆਪਣੇ ਇਹਦੇ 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 ਬਾਰੇ ਗੱਲ ਗੱਲਬਾਤ ਕਰਾਂਗੇ ਜੀ। ਜੇ ਤੁਹਾਨੂੰ ਇਹ ਪ੍ਰੋਗਰਾਮ ਅੱਛਾ ਲੱਗੇ, ਚੰਗਾ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਦੋਸਤਾਂ ਮਿੱਤਰਾਂ ਤੱਕ ਪਹੁੰਚਾਉਣਾ ਤੇ ਨਾਲ ਦੀ ਨਾਲ ਕੱਲ ਆਪਣੀ ਪੰਜਾਬੀ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੇ ਨਹੀਂ ਕੀਤੀ ਤਾਂ। ਸਾਡਾ ਫੇਸ ਫੇਸਬੁੱਕ ਪੇਜ ਜਿਹੜਾ ਜਿਹੜਾ ਸੋਰੀ ਫੇਸਬੁੱਕ ਦਾ ਪੇਜ ਵੀ ਫੋਲੋ ਕਰਨਾ। ਹਾਂਜੀ, ਮੈਂ ਆਪਣੇ ਡਾਕਟਰ ਕਾਬਲ ਸਿੰਘ ਜੀ ਗਿੱਲ ਸਾਡੇ ਨਾਲ ਜੁੜ ਰਹੇ ਨੇ। ਤੁਹਾਡਾ ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਜਗਪਾਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ
ਸਭ ਤੋਂ ਪਹਿਲਾਂ ਜੀ ਪਿਆਰ ਤੇ ਸਤਿਕਾਰ ਨਾਲ ਸਭ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ
ਤੇ ਅਸੀਂ ਥੋੜ੍ਹੀ ਕੋਸ਼ਿਸ਼ ਕਰਾਂਗੇ, ਸਿੱਖ ਇਤਿਹਾਸ ਦਾ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਪੋਰਸ਼ਨ ਹੈ, ਸੰਤਾਲੀ ਦੇ ਵਿੱਚ ਬਣਾਈ ਗਈ ਸੀ, ਉਹ ਕੁਝ ਸਲਾਈਡਾਂ ਨੇ ਉਹਨਾਂ ਦੇ ਵਰਤ ਕੇ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ
ਜੇ ਆਪ ਨੂੰ ਠੀਕ ਲੱਗੇ ਤੇ ਤੁਸੀਂ ਫੋਨ ਕਰ ਸਕਦੇ ਜੇ ਜਾਂ ਕਮੈਂਟ ਦੇ ਸਕਦੇ।
ਠੀਕ ਹੈ, ਕਮੈਂਟ ਕਮੈਂਟ
ਤੇ
ਜੀ ਆਪਾਂ ਸ਼ੁਰੂ ਕਰਦੇ ਹਾਂ ਜੀ। ਸਲਾਈਡ ਆਪਾਂ ਪਹਿਲੀ ਪਾਉਣੇ ਜੀ।
ਹਾਂਜੀ ਹਾਂ ਹਾਂਜੀ ਇਹਦਾ ਟਾਈਟਲ ਹੈ ਜੀ ਪੰਜਾਬ ਦੀ ਵੰਡ ਤੋਂ ਪਹਿਲਾਂ
ਹਾਂਜੀ
ਬਣੀਆਂ ਅਕਾਲ ਸੈਨਾ ਤੇ ਅਕਾਲ ਫੌਜ।
ਹਾਂਜੀ
ਜਿਹੜੀ ਅਕਾਲ ਸੈਨਾ ਸੀ ਇਹ ਉੱਨੀ ਸੌ ਛਿਆਲੀ ਦੇ ਵਿੱਚ ਜੀ ਅਕਾਲੀ ਅਕਾਲੀਆਂ ਦੁਆਰਾ ਬਣਾਈ ਗਈ ਇੱਕ ਸਵੈ ਸੇਵੀ ਸੰਸਥਾ ਸੀ, ਵਲੰਟੀਅਰ ਆਰਗੇਨਾਈਜੇਸ਼ਨ ਸੀ।
ਹਾਂਜੀ ਹਾਂਜੀ
ਇਹ ਪਿੰਡ ਵਾਸੀ, ਸਾਬਕਾ ਅਧਿਕਾਰੀ ਤੇ ਹੋਰ ਸਥਾਨਕ ਮੈਂਬਰ ਇਹਦੇ ਵਿੱਚ ਜਿਹੜੇ ਅਕਾਲੀ ਦਲ ਦੇ ਮੈਂਬਰ ਸਨ ਉਹ ਸ਼ਾਮਲ ਸਨ। ਇਹ
ਹਾਂਜੀ ਮੈਂ ਤੁਹਾਡੇ ਵਿੱਚ ਇਹ ਕਹਿਦਾ ਜੀ, ਆਪਣੇ ਇਹ ਇੱਕ ਇੱਦਾਂ ਦੀ ਵੀ ਫੌਜ ਬਣਾਈ ਸੀਗੀ ਪਿਸ਼ਾਵਰ 'ਚ ਵੀ ਕਾ ਕਾਂਗਰਸ ਨੇਤਾ ਨੇ, ਜੇ ਉੱਥੇ ਕਤਲ ਹੋਇਆ ਹੀ ਨਹੀਂ ਜੀ ਉੱਥੇ।
ਹਾਂਜੀ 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 ਉਹ ਜਿਹੜਾ ਸਰਹੱਦੀ ਗਾਂਧੀ ਸੀ ਜਿਹੜਾ, ਉਹਨਾਂ ਨੇ ਬਣਾਈ ਸੀ।
ਹਾਂਜੀ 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 ਜਾਰੀ ਰੱਖੋ ਜੀ, ਜਾਰੀ ਰੱਖੋ।
ਹਾਂਜੀ ਹਾਂਜੀ ਤੇ ਅਕਾਲ ਫੌਜ ਜਿਹੜੀ ਸੀ ਇਹ ਇੱਕ ਫੌਜੀ ਸੰਗਠਨ ਸੰਗਠਨ ਸੀ।
ਹਾਂਜੀ
ਇਹਦੇ ਵਿੱਚ ਮਾਰਚ ਸੰਤਾਲੀ ਉੱਨੀ ਸੌ ਸੰਤਾਲੀ ਦੇ ਵਿੱਚ ਬਣਾਈ ਗਈ ਸੀ।
ਹਾਂਜੀ
ਇਹਦੀ ਦੇ ਇਹ ਸੀ ਜੀ ਕਿ ਅਕਾਲ ਸੈਨਾ ਨਾਲੋਂ ਫਰਕ ਇਹ ਸੀ ਕਿ ਇਹਦੇ ਤਨਖਾਹਦਾਰ ਅਧਿਕਾਰੀ ਸਨ, ਤਜਰਬੇਕਾਰ ਫੌਜੀ ਅਧਿਕਾਰੀ, ਨਿਹੰਗ ਸਿੰਘ ਤੇ ਪਿੰਡਾਂ ਦੇ ਪਹਿਲਵਾਨ ਵੀ ਸ਼ਾਮਲ ਸਨ।
ਹਾਂਜੀ ਸਹੀ।
ਸੋ ਇਹਨਾਂ ਦੋਵਾਂ ਦਾ ਇਹ ਫਰਕ ਸੀ ਕਿ ਉਹ ਸਿਰਫ ਜਿਹੜੇ ਸਨ ਪ੍ਰਚਾਰ ਵਾਸਤੇ ਜਾਂ ਜਿਹੜੀ ਅਕਾਲ ਸੈਨਾ ਸੀ। ਲੇਕਿਨ ਇਹ ਇੱਕ ਅਸਲੀ ਉਹ ਫਿਰ ਅੱਗੇ ਜਾ ਕੇ ਆਪਾਂ ਦੇਖਾਂਗੇ ਕਿ ਕਿਉਂ ਬਣਾਈ ਗਈ ਸੀ।
ਹਾਂਜੀ।
ਉਹ ਇਹ ਅਕਾਲ ਫੌਜ ਜਿਹੜੀ ਸੀ, ਉਹ ਕਿਉਂਕਿ ਫੌਜੀ ਇੱਕ ਸੰਗਠਨ ਸੀ, ਸੋ ਇਹ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ, ਸਿੱਖਾਂ ਨੂੰ ਦੇ ਬਚਾਅ ਵਾਸਤੇ ਬਣਾਈ ਗਈ ਸੀ।
ਹਾਂਜੀ। ਸਹੀ ਸਹੀ। ਹਾਂਜੀ।
ਜਿਵੇਂ ਕਿ ਗੁਰੂ ਸਾਹਿਬ ਵੀ ਪਹਿਲਾਂ ਆਪਣੇ ਆਪ ਨੂੰ, ਉਹਨਾਂ ਵੀ ਅਕਾਲ ਸੈਨਾ ਬਣਾਈ ਸੀ ਛੇਵੇਂ ਪਾਤਸ਼ਾਹ ਨੇ, ਜਿਹੜੀ ਫਿਰ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਵਿੱਚ ਸ਼ਾਮਲ ਕਰ ਦਿੱਤੀ।
ਹੂੰ ਹੂੰ।
ਤੇ ਸਿਰਫ ਸਿੱਖਾਂ ਨੇ ਆਪਣੇ ਬਚਾਅ ਵਾਸਤੇ, ਡਿਫੈਂਸ ਵਾਸਤੇ ਬਣਾਈ ਸੀ।
ਸਹੀ।
ਇਹਦਾ ਜਿਹੜਾ ਆਬਜੈਕਟਿਵ ਸੀ ਜਾਂ ਸੀ ਉਦੇਸ਼ ਇਹ ਸੀ ਕਿ ਆ ਸਿੱਖਾਂ ਨੂੰ ਜਾਂ ਜਿਹੜੇ ਮੁਸਲਮਾਨਾਂ ਤੋਂ ਆਪਾਂ ਦੇਖਦੇ ਹਾਂ ਕਿ ਉਹਨਾਂ ਤੋਂ ਡਿਫੈਂਡ ਕਰਨ ਵਾਸਤੇ ਸੀ।
ਹੂੰ ਹਾਂਜੀ। ਹਾਂਜੀ। ਸਹੀ।
ਇਹਦਾ ਆਰੰਭ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਰਾਵਲਪਿੰਡੀ ਦੇ ਜਿਹੜੇ ਬਲਾਤਕਾਰ ਹੋਏ ਸੀ ਤੇ ਕਤਲੇਆਮ ਹੋਇਆ ਸੀ, ਉਹਦੇ ਪ੍ਰਤੀਕਰਮ ਵਜੋਂ ਇਹ ਬਣਾਈ ਗਈ ਸੀ।
ਹਾਂਜੀ। ਹਾਂਜੀ। ਸਹੀ।
ਮੁਸਲਿਮ ਲੀਗ ਦੇ ਹਮਲਿਆਂ ਵਿਰੁੱਧ ਤਿਆਰ ਰਹਿਣ ਬਾਰੇ
ਹਾਂਜੀ।
ਫਰਵਰੀ ਉੱਨੀ ਸੌ ਸੰਤਾਲੀ ਦੇ ਵਿੱਚ, ਫਰਵਰੀ ਦੇ ਵਿੱਚ ਸਿੱਖ ਆਗੂਆਂ ਨੇ ਚਰਚਾ ਸ਼ੁਰੂ ਕੀਤੀ ਕਿ ਇਹਦੇ ਚ ਵਾਸਤੇ, ਕਿਉਂਕਿ ਉਹ ਉੱਥੇ ਹੋਈ ਸੀ ਕਤਲੇਆਮ, ਵੀ ਆਪਾਂ ਹੁਣ ਕੀ ਕੀਤਾ ਜਾ ਸਕਦਾ।
ਹਾਂਜੀ। ਸਹੀ ਜੀ।
ਮਾਰਚ ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਫੌਜੀ ਸੰਗਠਨ ਅਕਾਲ ਫੌਜ ਬਣਾਈ ਗਈ, ਜਿਸ ਵਿੱਚ ਤਨਖਾਹਦਾਰ ਅਧਿਕਾਰੀ ਸਨ, ਜਿਵੇਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹਨਾਂ ਨੂੰ ਤਨਖਾਹ ਮਿਲਦੀ ਸੀ।
ਹਾਂਜੀ। ਹੂੰ ਹੂੰ
ਮਾਸਟਰ ਤਾਰਾ ਸਿੰਘ ਜੀ ਨੇ ਕਿਹਾ ਸੀ ਕਿ ਉਹਨਾਂ ਦਾ ਉਦੇਸ਼ ਇੱਕ ਫੌਜੀ ਸੰਗਠਨ ਨੂੰ ਸੰਗਠਿਤ ਕਰਨਾ ਹੈ।
ਹੂੰ।
ਸੋ ਜਿਵੇਂ ਆਰਮੀ ਫੌਜ ਬਣਾਈ ਆ, ਉਸੇ ਤਰ੍ਹਾਂ ਹੀ ਬਿਲਕੁਲ ਸੀ।
ਹੂੰ
ਇਸ ਉਦੇਸ਼ ਲਈ ਅਕਾਲੀ ਦਲ ਨੇ ਹਥਿਆਰ ਖਰੀਦਣ ਤੇ ਸਿਪਾਹੀਆਂ ਨੂੰ ਭੁਗਤਾਨ ਕਰਨ ਲਈ ਫੰਡ ਇਕੱਠਾ ਕਰਨ ਦੀ ਮੁਹਿੰਮ ਚਲਾਈ, ਕਿਉਂਕਿ ਜੇ ਤੁਸੀਂ ਤਨਖਾਹ ਦੇਣੀ ਆ ਤੇ ਫਿਰ ਤੁਹਾਨੂੰ ਫੰਡ ਵੀ ਉਹਦੇ ਵਾਸਤੇ ਚਾਹੀਦਾ, ਪੈਸਾ ਵੀ।
ਹੂੰ। ਹਾਂਜੀ। ਸਹੀ।
ਮਾਸਟਰ ਤਾਰਾ ਸਿੰਘ ਨੇ ਅਜੀਤ ਅਖਬਾਰ ਵਿੱਚ ਇਸ਼ਤਿਹਾਰ ਇਸ਼ਤਿਹਾਰ ਦਿੱਤੇ ਜੀ ਤੇ ਸ਼ਹਿਰ ਤੋਂ ਸ਼ਹਿਰਾਂ ਸ਼ਹਿਰ ਤੋਂ ਸ਼ਹਿਰ ਯਾਤਰਾ ਵੀ ਕੀਤੀ।
ਹੂੰ ਹੂੰ। ਹਾਂਜੀ।
ਮਿਸਾਲ ਦੇ ਤੌਰ ਤੇ ਉਸਨੇ ਲਾਇਲਪੁਰ ਤੋਂ ਬਾਰਾਂ ਹਜ਼ਾਰ ਰੁਪਏ ਇਕੱਠੇ ਕੀਤੇ ਜੀ, ਤੇ ਬੰਗਾਲ ਵਿੱਚ ਰਹਿਣ ਵਾਲੇ ਮਾਰਵਾੜੀਆਂ ਵਾੜੀ ਜਿਹੜੇ ਕਾਰੋਬਾਰੀਆਂ ਤੋਂ ਡੇਢ ਲੱਖ ਰੁਪਏ ਇਕੱਠੇ ਕੀਤੇ।
ਹਾਂਜੀ। ਹਾਂਜੀ। ਹੂੰ।
ਮਈ ਉੱਨੀ ਸੌ ਸੰਤਾਲੀ ਤੱਕ ਪੰਜਾਹ ਲੱਖ ਰੁਪਏ ਇਕੱਠੇ ਹੋ ਗਏ ਸਨ, ਜਿਹੜਾ ਕਿ ਉਸ ਵੇਲੇ ਦੇ ਹਿਸਾਬ ਨਾਲ ਕਾਫੀ ਪੈਸਾ ਸੀ।
ਹੂੰ।
ਉਦੋਂ ਜਿਵੇਂ ਕੀਮਤਾਂ ਹਰ ਚੀਜ਼ ਦੀ, ਤਨਖਾਹਾਂ ਵੀ ਰੁਪਈਆਂ 'ਚ ਹੁੰਦੀਆਂ ਸੀ, ਸੈਂਕੜਿਆਂ 'ਚ ਵੀ ਨਹੀਂ ਸੀ ਹੁੰਦੀਆਂ।
ਸਹੀ ਸਹੀ।
ਸੋ ਇਸ ਕਰਕੇ ਕਾਫੀ ਵੱਡਾ ਜਿਹੜਾ ਸੀ ਰਕਮ ਤੁਸੀਂ ਕਹਿ ਸਕਦੇ ਜੀ ਸੀ। ਸੋ ਇਹ ਜੀ ਇਸ ਤਰ੍ਹਾਂ ਇਹਦਾ ਆਰੰਭ ਹੋਇਆ।
ਹਾਂ।
ਅੱਗੇ ਜੀ ਦੇਖਦੇ ਹਾਂ ਆਪਾਂ, ਇਹ ਇੱਕ ਸਭ ਤੋਂ ਪਹਿਲਾਂ ਤਾਂ ਜੀ ਫੋਟੋ ਹੈ ਕਿ ਅਕਾਲ ਫੌਜ ਦਾ ਇੱਕ ਵਰਦੀਧਾਰੀ ਸਿਪਾਹੀ ਕਿਸ ਤਰ੍ਹਾਂ ਦਾ ਲੱਗਦਾ ਸੀ।
ਹਾਂਜੀ। ਹਾਂਜੀ।
ਗੂੜ੍ਹੀ ਨੀਲੀ ਪੱਗ, ਖਾਕੀ ਕਮੀਜ਼, ਕਮਰ ਕੱਸਾ, ਗੋਡਿਆਂ ਤੋਂ ਉੱਪਰ ਖੁੱਲ੍ਹੀ ਤੇ ਥੱਲੇ ਭੀੜੀ ਪੈਂਟ।
ਹੂੰ ਹੂੰ ਹੂੰ
ਇਹ ਪੈਂਟ ਜਿਹੜੀ ਸੀ ਤੇ ਲੰਮੀ ਕਿਰਪਾਨ ਸੀ ਨਾਲ। ਇਹ ਜਿਹੜੀ ਪੈਂਟ ਸੀ, ਇਹ ਇੱਕ ਉਸ ਵੇਲੇ ਘੋੜ ਸਵਾਰੀ ਲਈ ਵਰਤੀ ਜਾਂਦੀ ਸੀ, ਖਾਸ ਕਰਕੇ ਫੌਜ ਦੇ ਵਿੱਚ ਜਾਂ ਉਸ ਤਰ੍ਹਾਂ ਵੀ ਜਿਹੜੇ ਕੋਈ ਫੌਜੀ ਘੋੜਸਵਾਰੀ ਉਹਨਾਂ ਨੂੰ ਕਰਦੇ ਸੀ, ਤੇ ਕਿਉਂਕਿ ਉਸ ਵੇਲੇ ਘੋੜੇ ਘੋੜੇ ਹੀ ਇੱਕ ਕਿਸਮ ਦਾ ਹੁੰਦਾ ਸੀ ਤਰੀਕਾ ਇੱਕ ਜਗ੍ਹਾ ਤੋਂ ਦੂਜੀ ਜਾਣ ਦਾ।
ਹੂੰ ਸਹੀ। ਹੂੰ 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 ਹਾਂਜੀ। ਹੂੰ ਹੂੰ
ਸੋ ਇਸ ਤਰ੍ਹਾਂ ਦੀ ਜੀ ਇਹ ਲੱਗਦੀ ਸੀ ਜਿਹੜੀ ਵਰਦੀ ਸੀ।
ਸਹੀ ਸਹੀ। ਹਾਂਜੀ।
ਅੱਗੇ ਜੀ, ਇਸ ਦੇ ਬਾਰੇ ਖੁਸ਼ਵੰਤ ਸਿੰਘ ਨੇ ਅੰਗਰੇਜ਼ੀ ਇੰਗਲਿਸ਼ ਦੇ ਨਾਵਲ ਲਿਖਿਆ ਸੀ ਅੰਗਰੇਜ਼ੀ ਦੇ ਵਿੱਚ, ਟ੍ਰੇਨ ਟੂ ਪਾਕਿਸਤਾਨ।
ਹਾਂਜੀ ਹਾਂਜੀ ਹਾਂਜੀ।
ਇੱਕ ਉੱਥੇ ਉਹਨੇ ਇੱਕ ਜਥੇ ਦੀ ਵਰਦੀ ਦਾ ਵਰਣਨ ਕੀਤਾ, ਇਹਦਾ ਇੰਗਲਿਸ਼ ਤੋਂ ਪੰਜਾਬੀ ਦਾ ਅਨੁਵਾਦ ਕੀਤਾ ਜੀ।
ਹੂੰ ਹੂੰ
ਗਰੁੱਪ ਵਿੱਚੋਂ ਇੱਕ
ਹੂੰ
ਜੋ ਆਗੂ ਜਾਪਦਾ ਸੀ ਨੇ ਦੂਜਿਆਂ ਨੂੰ ਬੈਠਣ ਦਾ ਇਸ਼ਾਰਾ ਕੀਤਾ।
ਹੂੰ ਹੂੰ
ਸਾਰੇ ਬੈਠ ਗਏ।
ਹੂੰ
ਆਗੂ ਦਾ ਉਹਨਾਂ ਲਿਖਿਆ ਜੀ ਕਿ ਹਮਲਾਵਰ ਸੁਭਾਅ ਸੀ। ਜੋ ਉਹਨਾਂ ਲਿਖਿਆ ਜੀ ਉਸੇ ਦਾ ਹੀ ਅਨੁਵਾਦ ਮੈਂ ਪੜ੍ਹ ਰਿਹਾ।
ਹੂੰ ਹੂੰ
ਉਹ ਕਿਸ਼ੋਰ ਅਵਸਥਾ ਵਿੱਚ ਇੱਕ ਮੁੰਡਾ ਸੀ ਜੀ, ਯੰਗ ਮੁੰਡਾ ਸੀ, ਜਿਸ ਨੇ ਛੋਟੀ ਜਿਹੀ ਦਾੜ੍ਹੀ ਚਮਕ ਦੇਣ ਵਾਲੇ ਪਦਾਰਥ ਵਰਤ ਕੇ ਠੋਡੀ ਨਾਲ ਲਾਈ ਹੋਈ ਲਾਈ ਹੋਈ ਸੀ।
ਹੂੰ ਹੂੰ
ਜਿਵੇਂ ਕੋਈ ਆਪਾਂ ਅੱਜ ਕੱਲ੍ਹ ਵੀ ਫਿਕਸੋ ਲਾ ਕੇ
ਹੂੰ ਹੂੰ ਹਾਂਜੀ।
ਸ਼ਾਇਦ ਉਹੀ ਹੋਵੇ ਜਾਂ ਉਹਦਾ ਹੋਰ ਕੋਈ ਉਸ ਟਾਈਮ ਤੇ।
ਹਾਂਜੀ। ਹਾਂਜੀ।
ਉਹ ਛੋਟੇ ਕੱਦ ਤੇ ਪਤਲੇ ਸਰੀਰ ਵਾਲਾ ਸੀ ਤੇ ਕੁਝ ਹੱਦ ਤੱਕ ਇਹਨੇ ਇਹ ਲਿਖਿਆ ਕਿ ਇਸਤਰੀਆਂ ਵਾਂਗ ਵਿਹਾਰ ਕਰਦਾ ਲੱਗ ਰਿਹਾ ਸੀ।
ਹਾਂਜੀ। ਹੂੰ
ਉਸ ਦੀ ਚਮਕਦਾਰ ਨੀਲੀ ਪੱਗ ਦੇ ਤਿੱਖੇ ਕੋਣ ਹੇਠ ਇੱਕ ਚਮਕਦਾਰ ਲਾਲ ਰਿਬਨ ਦਿਖਾਈ ਦੇ ਰਿਹਾ ਸੀ, ਜਿਵੇਂ ਆਪਾਂ ਅੱਜ ਕੱਲ੍ਹ ਵੀ ਉਹਨੂੰ ਪੰਜਾਹ ਕਹਿ ਦਿੰਦੇ ਹਾਂ ਕਿ ਪੰਜਾਹ ਲਾਈ।
ਹੂੰ ਹੂੰ
ਉਹਦੀ ਖਾਕੀ ਫੌਜੀ ਕਮੀਜ਼ ਉੱਤੇ ਉਸਦੇ ਗੋਲ ਝੁਕਦੇ ਮੋਢਿਆਂ ਤੇ ਢਿੱਲੀ ਲਮਕ ਰਹੀ ਸੀ। ਕੋਈ ਕਮੀਜ਼ ਥੋੜ੍ਹੀ ਜਿਹੀ ਕਈ ਵਾਰ ਹੋ ਸਕਦਾ ਉਹਨੇ ਥੋੜ੍ਹੀ ਜਿਹੀ ਵੱਡੇ ਸਾਈਜ਼ ਦੀ ਸੀ।
ਹੂੰ ਹੂੰ ਹਾਂਜੀ।
ਉਸਦੀ ਤੰਗ ਛਾਤੀ ਉੱਤੇ ਗੋਲੀਆਂ ਨਾਲ ਭਰਿਆ ਹੋਇਆ ਚਮੜੇ ਦਾ ਪਟਾ ਸੀ, ਜਿਵੇਂ ਆਪਾਂ ਹੁਣੇ ਦੇਖਿਆ ਪਹਿਲੇ ਚਿੱਤਰ ਦੇ ਵਿੱਚ, ਜਿਹੜਾ ਉਸਦੀ ਕਮਰ ਨਾਲ ਜੁੜਿਆ ਹੋਇਆ ਸੀ।
ਹੂੰ ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਹਥਿਆਰ ਰੱਖਣ ਵਾਲੀ ਜਗ੍ਹਾ ਇੱਕ ਪਾਸੇ ਵਿੱਚ ਇੱਕ ਪਾਸੇ ਪਿਸਤੌਲ ਦਾ ਹੱਥਾ ਬਾਹਰ ਨਿਕਲਿਆ ਹੋਇਆ ਸੀ ਤੇ ਦੂਜੇ ਪਾਸੇ ਇੱਕ ਛੁਰਾ ਸੀ।
ਹੂੰ ਹੂੰ ਹੂੰ
ਉਹ ਇੰਜ ਲੱਗ ਰਿਹਾ ਸੀ ਜਿਵੇਂ ਉਸਦੀ ਮਾਂ ਨੇ ਉਹਨੂੰ ਉਸਨੂੰ ਇੱਕ ਅਮਰੀਕੀ ਕਾਉਬਾਗ ਕਾਊਬਾਏ ਵਾਂਗ ਸਜਾਇਆ ਹੋਵੇ, ਕਿਉਂਕਿ ਕਾਊਬਾਏ ਦਾ ਵੀ ਜਿਹੜਾ ਤੁਸੀਂ ਜੇ ਆਪਾਂ ਨੇ ਜਿਨ੍ਹਾਂ ਨੇ ਦੇਖੇ ਆ ਜਾਂ ਜਿਨ੍ਹਾਂ ਨੂੰ ਪਤਾ, ਉਹ ਵੀ ਇਸੇ ਤਰ੍ਹਾਂ ਦਾ ਜਿਹੜੀ ਆਪਾਂ ਵਰਦੀ ਪਹਿਲਾਂ ਵੇਖੀ ਉਸੇ ਤਰ੍ਹਾਂ ਦਾ ਸੀ।
ਹੂੰ ਹਾਂਜੀ। ਹਾਂਜੀ। ਹਾਂਜੀ।
ਉਸ ਕਰਕੇ ਉਹ ਖੁਸ਼ਵੰਤ ਸਿੰਘ ਦਾ ਆਪ ਆਪਾਂ ਸਾਰਿਆਂ ਨੂੰ ਪਤਾ ਵੀ ਬੜੇ ਮਸ਼ਹੂਰ ਪੰਜਾਬ ਦੇ ਲਿਖਾਰੀ ਸਨ ਤੇ ਮੈਗਜ਼ੀਨ ਵੀ ਚਲਾਉਂਦੇ ਸਨ।
ਹੂੰ ਹੂੰ ਠੀਕ ਹੈ। ਹਾਂਜੀ।
ਇਹ ਉਹਨਾਂ ਨੇ ਇਸ ਤਰ੍ਹਾਂ ਉਹਦਾ ਬਿਆਨ ਕੀਤਾ, ਉਹਦੇ 'ਚ ਦਰਜ ਕੀਤਾ।
ਹਾਂਜੀ। ਹਾਂਜੀ।
ਹੁਣ ਆਗੂ ਜੇ ਅਕਾਲ ਫੌਜ ਦੇ ਮੁੱਖ ਆਗੂ ਮਾਸਟਰ ਤਾਰਾ ਸਿੰਘ ਅਕਾਲੀ ਦਲ ਦੇ ਆਗੂ ਵਜੋਂ ਤੇ ਸੇਵਾਦਾਰ ਜਥਿਆਂ ਵੱਲੋਂ ਬੁਲਾਰੇ ਸਨ।
ਹੂੰ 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 ਹੂੰ
ਸਰਦਾਰ ਬਲਦੇਵ ਸਿੰਘ ਦੇ ਨਾਲ ਉਹ ਨੇਤਾ ਨੇਤਾਵਾਂ ਵੱਲੋਂ ਸਿੱਖ ਪ੍ਰਤੀਨਿਧ ਵਜੋਂ ਜਾਣੇ ਜਾਂਦੇ ਸਨ। ਇਹ ਆਪਾਂ ਨੂੰ ਹਿਸਟਰੀ ਦਾ ਪਤਾ ਹੈ।
ਹੂੰ ਹਾਂਜੀ।
ਤੇ ਇਹ ਉਹੀ ਆਗੂ ਸਨ।
ਹੂੰ
ਗਿਆਨੀ ਕਰਤਾਰ ਸਿੰਘ ਮਾਝਾ, ਮਾਲਵਾ, ਦੁਆਬਾ, ਗੁਜਰਾਂਵਾਲਾ, ਸ਼ਾਹਪੁਰ, ਸਿਆਲਕੋਟ, ਰਾਵਲਪਿੰਡੀ, ਹਿਸਾਰ ਤੇ ਗੁਜਰਾਤ ਦੇ ਸਥਾਨਕ ਜਥੇਦਾਰਾਂ ਨਾਲ ਮੁਲਾਕਾਤ ਕਰਨ, ਹਥਿਆਰ ਖਰੀਦਣ ਤੇ ਸਿਪਾਹੀਆਂ ਨੂੰ ਤਨਖਾਹ ਦੇਣ ਲਈ ਫੰਡ ਵੰਡਣ ਲਈ ਜ਼ਿੰਮੇਵਾਰ ਸੀ ਗਿਆਨੀ ਕਰਤਾਰ ਸਿੰਘ।
ਹੂੰ ਹੂੰ ਹੂੰ
ਇਹ ਬਾਅਦ ਚ ਵੀ ਅਕਾਲੀ ਆਗੂ ਰਹੇ ਨੇ ਕਾਫੀ ਚਿਰ।
ਹਾਂਜੀ।
ਊਧਮ ਸਿੰਘ ਨਾਗੋਕੇ, ਈਸ਼ਰ ਸਿੰਘ ਮਝੈਲ ਤੇ ਸੋਹਣ ਸਿੰਘ ਜਲਾਲ ਉਸਮਾਨ ਨੇ ਮਾਝਾ ਵਿੱਚ ਰਾਹਤ ਕਰਮਚਾਰੀਆਂ ਵਜੋਂ ਸੇਵਾ ਨਿਭਾਈ ਸੀ।
ਹੂੰ ਹੂੰ
ਨਾਲ ਹੀ ਕਿਉਂਕਿ ਜਿੱਥੇ ਜਿੱਥੇ ਵੀ ਸਿੱਖਾਂ ਨੂੰ ਲੋੜ ਸੀ ਉਹਦੀ, ਨਾਲ ਹੀ ਮਾਝਾ ਵਿੱਚ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਤੇ ਮਜ਼ਬੂਤ ਕੀਤੀ।
ਹੂੰ ਹੂੰ
ਉਹ ਜਿਵੇਂ ਆਰਮੀ ਦੇ ਸਾਰੇ ਪ੍ਰਬੰਧ ਕਰਨੇ ਹੁੰਦੇ, ਉਹਨਾਂ ਨੇ ਸਾਰੇ ਪ੍ਰਬੰਧ ਉਹਨਾਂ ਨੇ ਕੀਤੇ।
ਹੂੰ ਹਾਂਜੀ। ਹਾਂਜੀ।
ਜਥੇਦਾਰ ਮੋਹਨ ਸਿੰਘ ਨਾਗੋਕੇ, ਜਿਹੜੇ ਕਿ ਉੱਨੀ ਸੌ ਪੈਂਤੀ ਤੋਂ ਉੱਨੀ ਸੌ ਅਠਤਾਲੀ ਤੱਕ ਅਕਾਲ ਤਖਤ ਦੇ ਜਥੇਦਾਰ ਸਨ, ਜਿਨ੍ਹਾਂ ਨੇ ਪਾਕਿਸਤਾਨ ਤੋਂ ਆਏ ਸ਼ਰਨਾਰਥੀਆਂ ਤੇ ਪੁਨਰਵਾਸ ਲਈ ਸਿੱਖ ਵਰਗ ਨਾਲ ਕੰਮ ਕੀਤਾ ਸੀ।
ਹੂੰ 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 ਹੂੰ
ਸੋ ਇਹ ਸਨ ਜੀ ਮੁੱਖ ਜਿਹੜੇ ਆਗੂ ਸਨ ਉਸ ਵੇਲੇ ਅਕਾਲ ਫੌਜ ਦੇ, ਤੇ ਅਕਾਲੀ ਆਗੂ ਸਨ ਸਾਰੇ ਹੀ।
ਹੂੰ ਹਾਂਜੀ।
ਤੇ ਇਹ ਸਨ ਜੀ ਕੁਛ ਮੁੱਖ ਆਗੂ ਜਿਹੜੇ ਆਪਾਂ ਅੱਗੇ ਜੀ। ਹੁਣ ਆਪਾਂ ਇੱਕ ਫੋਟੋ ਦੇਖਦੇ ਹਾਂ ਜੀ।
ਹਾਂਜੀ।
ਦੇਖੋ ਉਹਦੇ ਵਿੱਚ ਮੁੱਖ ਆਗੂ ਜਿਹੜੇ ਨੇ ਉਹਨਾਂ ਦੀ ਫੋਟੋ ਹੈ।
ਹੂੰ
ਊਧਮ ਸਿੰਘ ਨਾਗੋਕੇ ਖੱਬੇ ਤੋਂ ਸੱਜੇ ਬੰਨੇ ਜਾਓ, ਈਸ਼ਰ ਸਿੰਘ ਮਝੈਲ, ਮਾਸਟਰ ਤਾਰਾ ਸਿੰਘ ਉਹ ਬੈਠੇ ਨੇ ਕੁਰਸੀ ਦੇ ਉੱਤੇ, ਦਰਸ਼ਨ ਸਿੰਘ ਫੇਰੂਮਾਨ ਤੇ ਜਥੇਦਾਰ ਮੋਹਨ ਸਿੰਘ।
ਹੂੰ ਹੂੰ ਹਾਂ ਹੂੰ
ਮੇਰੇ ਖਿਆਲ 'ਚ ਦਰਸ਼ਨ ਸਿੰਘ ਫੇਰੂਮਾਨ ਉਹੀ ਨੇ ਜਿਨ੍ਹਾਂ ਨੇ ਬਾਅਦ 'ਚ ਭੁੱਖ ਹੜਤਾਲ ਰੱਖੀ ਤੇ ਉਸ ਵੇਲੇ ਵਿੱਚ ਉਹ ਸ਼ਹੀਦ ਹੋ ਗਏ ਸੀ, ਅਕਾਲੀ ਦਲ ਦੇ
ਹਾਂਜੀ। ਹਾਂਜੀ।
ਜਦੋਂ ਕੰਮ ਕਰਦੇ ਸੀ।
ਹਾਂਜੀ।
ਆਜ਼ਾਦ ਹਿੰਦ ਫੌਜ ਜਿਹੜੀ ਆਪਾਂ ਨੂੰ ਇੰਡੀਅਨ ਨੈਸ਼ਨਲ ਆਰਮੀ
ਹੂੰ
ਬਣੀ ਸੀ, ਉਹਦੇ ਵਿੱਚ ਸੁਭਾਸ਼ ਚੰਦਰ ਬੋਸ ਜੀ ਨੇ ਬਣਾਈ ਸੀ। ਉਹਨਾਂ ਦੇ ਬਾਰੇ ਵੀ ਉਹਨਾਂ 'ਚੋਂ ਕਾਫੀ ਅਫਸਰ ਜਿਹੜੇ ਸਨ, ਕਿਉਂਕਿ ਉਸ ਵੇਲੇ ਉਹ ਖਤਮ ਹੋ ਚੁੱਕੀ ਸੀ ਮੇਰੇ ਖਿਆਲ, ਤੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਨਾ ਕਾਫੀ ਉਹਨਾਂ ਨੇ ਵੀ ਯੋਗਦਾਨ ਪਾਇਆ, ਕਿਉਂਕਿ ਉਹਨਾਂ ਦੀ ਇੱਕ ਤੇ ਸੀ ਕਿ ਵਧੀਆ ਫੌਜੀ ਸਿਖਲਾਈ ਹੋਈ ਸੀ ਉਹਨਾਂ ਦੀ।
ਹੂੰ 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 ਹਾਂਜੀ।
ਇਹਨਾਂ ਨੂੰ ਜਥਿਆਂ ਵਿੱਚ ਭਾਰੀ ਜਨਤੀ ਗਿਣਤੀ ਵਿੱਚ ਭਰਤੀ ਕੀਤਾ ਗਿਆ ਸੀ।
ਹੂੰ ਹੂੰ
ਦੂਸਰੇ ਵਿਸ਼ਵ ਯੁੱਧ ਵਿੱਚ ਆਪਣੀ ਅਸਫਲਤਾ ਦੇ ਕਾਰਨ, ਕਿਉਂਕਿ ਉਹ ਕਾਮਯਾਬ ਨਹੀਂ ਹੋ ਸਕੇ ਸੁਭਾਸ਼ ਚੰਦਰ ਬੋਸ ਜੀ, ਜਿਹੜੇ ਅਫਸਰ ਸਨ ਆਜ਼ਾਦ ਹਿੰਦ ਫੌਜ ਦੇ, ਉਹਨਾਂ ਨੇ ਫਿਰ ਧਰਮ ਨਿਰਪੱਖ ਜਿਹੜੀ ਸੀ ਉਹਦੇ ਵਿੱਚ ਉਹਨਾਂ ਸਮਝਿਆ ਕਿ ਇਹ ਹੁਣ ਇਹਦਾ ਕੋਈ ਫਿਊਚਰ ਨਹੀਂ ਹੈਗਾ।
ਹੂੰ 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 ਹਾਂਜੀ, ਮੇਰੇ ਖਿਆਲ ਉਹਨਾਂ ਦਾ ਲੀਡਰ ਮੋਹਨ ਸਿੰਘ ਸੀ, ਮੇਰੇ ਖਿਆਲ ਲੱਗਦਾ ਨਾ, ਮੋਹਨ ਸਿੰਘ।
ਹਾਂਜੀ, ਇੱਕ ਉਹ ਜਨਰਲ ਮੋਹਨ ਸਿੰਘ, ਉਹ ਬਾਅਦ ਚ ਬਾਅਦ ਚ ਉਹ ਕਾਂਗਰਸ ਦੇ ਲੀਡਰ ਰਹੇ ਨੇ ਜੀ, ਉਹ ਮਿਨਿਸਟਰ ਵਗੈਰਾ ਵੀ ਰਹੇ ਨੇ ਕਾਂਗਰਸ ਦੇ ਵਿੱਚ, ਪਰ ਪਹਿਲਾਂ ਉਹ ਮੈਂਬਰ ਸਨ ਕਾਫੀ।
ਹੂੰ ਹੂੰ ਹਾਂਜੀ ਸਹੀ ਹਾਂਜੀ ਹਾਂਜੀ।
ਤੇ ਉਸ ਦੇ ਨਤੀਜੇ ਵਜੋਂ ਅਕਾਲ ਫੌਜ ਤੇ ਅਕਾਲ ਸੈਨਾ ਵਿੱਚ ਸ਼ਾਮਲ ਹੋਣ ਲਈ ਤਿਆਰ ਹੋ ਗਏ, ਕਿਉਂਕਿ ਉਹਨਾਂ ਸੋਚਿਆ ਕਿ ਹੁਣ ਇਹ ਇੱਕ ਤਰੀਕਾ ਹੈ ਆਜ਼ਾਦੀ ਦੇ ਵਾਸਤੇ ਜਾਂ ਜੋ ਵੀ ਹੈ।
ਹੂੰ ਹੂੰ ਹੂੰ
ਉਹ ਉਹਨਾਂ ਸੋਚਿਆ ਕਿ ਸਿੱਖਾਂ ਦਾ ਨਾਲੇ ਬਚਾਅ ਕਰਨ ਵਾਸਤੇ ਤੇ ਉਹਦੇ ਕਾਫੀ। ਮਾਰਚ ਉੱਨੀ ਸੌ ਸੰਤਾਲੀ ਵਿੱਚ ਅਖੀਰ ਵਿੱਚ ਸਰਦਾਰ ਸਨਮੁਖ ਸਿੰਘ ਨੇ ਅੰਮ੍ਰਿਤਸਰ ਵਿੱਚ ਚਾਰ ਸੌ ਆਜ਼ਾਦ ਹਿੰਦ ਫੌਜ ਦੇ ਅਫਸਰਾਂ ਨੂੰ ਅਕਾਲ ਫੌਜ ਵਿੱਚ ਸ਼ਾਮਲ ਕੀਤਾ। ਇੱਕ ਮਿਸਾਲ ਹੈ।
ਹੂੰ ਹੂੰ
ਮਾਝਾ, ਮਾਲਵਾ, ਦੁਆਬਾ, ਗੁਜਰਾਂਵਾਲਾ ਤੇ ਲਹਿਰਪੁਰ, ਇਹ ਸਾਰੇ ਇਲਾਕੇ ਆਜ਼ਾਦ ਹਿੰਦ ਫੌਜ ਅਫਸਰਾਂ ਲਈ ਦੀ ਭਰਤੀ ਲਈ ਸਰਗਰਮ ਸਥਾਨ ਸੀ।
ਹੂੰ ਹੂੰ ਸਹੀ
ਸੋ ਸਾਰੀ ਜਗ੍ਹਾ ਤੋਂ ਜਿੱਥੋਂ ਜਿੱਥੋਂ ਵੀ, ਕਿਉਂਕਿ ਉਹ ਇੰਡੀਅਨ ਨੈਸ਼ਨਲ ਆਰਮੀ ਆਜ਼ਾਦ ਹਿੰਦ ਫੌਜ ਜਿੱਥੇ ਜਿੱਥੇ ਉਹ ਪਿੰਡਾਂ ਦੇ ਵਿੱਚ ਵਾਪਸ ਆ ਗਏ, ਰਿਟਾਇਰ ਹੋ ਗਏ, ਕਿਉਂਕਿ ਉਹ ਉਹ ਖਤਮ ਕਰ ਦਿੱਤੀ ਗਈ ਸੀ ਤੇ ਰਿਟਾਇਰ ਸਮਝੋ ਜਾਂ ਜੋ ਵੀ, ਉਹ ਵਾਪਸ ਆ ਗਏ ਤੇ ਉਹਨਾਂ ਦੇ ਵਿੱਚੋਂ ਫਿਰ ਇਹਨਾਂ ਨੂੰ ਕਾਫੀ ਉਹਨਾਂ ਨੂੰ ਕੀਤੀ।
ਹਾਂਜੀ ਹੂੰ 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 ਹਾਂਜੀ।
ਹੁਣ ਇਸ ਚਿੱਤਰ ਦੇ ਵਿੱਚ ਆਪਾਂ ਦੇਖਦੇ ਹਾਂ ਜੀ ਕਿ ਇੱਕ ਸਿੱਖ ਜਥਾ ਹੈ, ਉਹਦੇ ਵਿੱਚ ਕੋਈ ਸਾਬਕਾ ਆਜ਼ਾਦ ਹਿੰਦ ਫੌਜ ਦੇ ਅਧਿਕਾਰੀ ਵੀ ਨੇ।
ਹੂੰ ਹੂੰ ਹਾਂਜੀ।
ਉਹਨਾਂ ਨੇ ਟ੍ਰੈਂਚ ਕੋਟ ਪਹਿਨੇ ਨੇ। ਤੁਸੀਂ ਇਹ ਚਿੱਤਰ ਦੇ ਖੱਬੇ ਬੰਨੇ ਦੇਖੋ ਤੇ ਉਹ ਦੋ ਤਿੰਨ ਉਹਨਾਂ ਨੇ ਉਹ ਟ੍ਰੈਂਚ ਕੋਟ ਟਾਈਪ ਡਰੈਸ ਅਪ ਕੀਤੇ ਨੇ।
ਹੂੰ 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 ਹਾਂਜੀ ਹੈ।
ਬਾਕੀ ਜਿਹੜੇ ਨੇ ਉਹ ਸਾਰੇ ਵੱਖ-ਵੱਖ ਤਰੀਕੇ, ਦਸਤਾਰਾਂ ਵੀ ਵੱਖਰੀਆਂ ਵੱਖਰੀਆਂ ਨੇ ਔਰ ਉਹਨਾਂ ਦੇ ਸਾਰਾ ਜਿਹੜਾ ਉਹ ਕੁਛ
ਹੂੰ ਹਾਂਜੀ ਹਾਂਜੀ
ਵੱਖਰੇ ਵੇਖਣ ਨੂੰ ਲੱਗਦੇ ਨੇ। ਇਹ ਸਿਰਫ ਦਿਖਾਈ ਹੈ ਕਿ ਉਸ ਦੇ ਵਿੱਚ ਆਜ਼ਾਦ ਹਿੰਦ ਫੌਜ ਤੋਂ ਰਿਟਾਇਰ ਜਿਹੜੇ ਬੰਦੇ ਵੀ ਸਨ।
ਹਾਂਜੀ ਹੂੰ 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 ਸਹੀ
ਔਰ ਇੱਕ ਹੋਰ ਦੇਖਣ ਵਾਲੀ ਹੈ ਕਿ ਇਸ ਵੇਲੇ ਪੱਗ ਪਗੜੀਆਂ ਦਾ ਜਿਹੜੇ ਸੀ ਵੇਖੋ ਵੱਖ-ਵੱਖ ਤਰੀਕਿਆਂ ਦੀਆਂ ਨੇ।
ਹੂੰ ਹੂੰ ਹੂੰ
ਹੁਣ ਤਾਂ ਆਮ ਰਿਵਾਜ ਆਪਾਂ ਹੋ ਗਏ, ਜਿਵੇਂ ਇਸ ਤਰ੍ਹਾਂ ਪਟਿਆਲਾ ਸ਼ਾਹੀ ਪਗੜੀ ਕਹਿ ਪੱਗ ਕਹਿ ਦਿੰਦੇ ਆ, ਉਹ ਬੰਨ੍ਹਦੇ ਆ ਲੋਕ ਜ਼ਿਆਦਾ।
ਸਹੀ ਹਾਂਜੀ ਹਾਂਜੀ ਹਾਂਜੀ
ਉਸ ਵੇਲੇ ਵੱਖ-ਵੱਖ ਤਰੀਕਿਆਂ ਨਾਲ ਪਗੜੀਆਂ ਬੰਨ੍ਹਦੇ।
ਸਹੀ ਸਹੀ ਹੂੰ
ਉਹ ਅਸੀਂ ਆਪ ਆਪਣੇ ਬਜ਼ੁਰਗਾਂ ਦੇ ਇਸ ਤਰ੍ਹਾਂ ਦੀਆਂ ਪਗੜੀਆਂ ਵੱਖ-ਵੱਖ ਤਰੀਕਿਆਂ ਨਾਲ ਬੰਨੇ ਵੇਖੀਆਂ ਨੇ ਜੀ, ਤੁਸੀਂ ਵੀ ਸ਼ਾਇਦ ਵੇਖੀਆਂ।
ਹੂੰ ਹਾਂਜੀ, ਬਿਲਕੁਲ। ਹਾਂਜੀ।
ਜੀ ਅੱਗੇ ਜੀ। ਫਿਰ ਇਹ ਜੀ ਅਕਾਲ ਫੌਜ ਵਿੱਚ ਨਿਹੰਗ ਸਿੰਘ ਵੀ ਕਾਫੀ ਆ ਗਏ ਸੀ।
ਹੂੰ
ਉਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ ਥੋੜ੍ਹੀ।
ਬਹੁਤ ਸਾਰੇ ਆਜ਼ਾਦੀ ਤੋਂ ਪਹਿਲਾਂ ਹਿੰਦੂ ਤੇ ਸਿੱਖ ਨਿਹੰਗ ਸਿੰਘ ਬਣੇ ਸਨ।
ਹੂੰ।
ਉਹ ਅੱਗੇ ਜਾ ਕੇ ਅਖੀਰ ਤੇ ਇੱਕ ਹੈਗਾ ਜੀ ਆਪਾਂ ਸਾਰਣੀ ਜਾਂ ਟੇਬਲ ਹੈ, ਉਹਦੇ ਵਿੱਚ ਦਖ- ਹੋਰ ਦੱਸਦਿਆਂ ਦੱਸਾਂਗੇ ਕਿ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਲੋਕ ਨਿਹੰਗ ਸਿੰਘ ਬਣੇ।
ਹੂੰ। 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 ਸਹੀ।
ਗੁਰਦਾਸਪੁਰ ਵਿੱਚ ਅੰਦਾਜ਼ਨ ਛੇ ਸੌ ਸਿੱਖ ਨਿਹੰਗ ਸਿੰਘ ਹਾਲ ਹੀ ਵਿੱਚ ਬਣਾਏ ਗਏ ਸਨ ਉਸੇ ਵੇਲੇ।
ਹੂੰ।
ਕਸੂਰ, ਗੁਰਦਾਸਪੁਰ, ਅੰਮ੍ਰਿਤਸਰ, ਕਰਨਾਲ, ਲੁਧਿਆਣਾ ਤੇ ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਵੀ ਇਸੇ ਤਰ੍ਹਾਂ ਦੇ ਵੱਡੇ ਪੱਧਰ ਤੇ ਧਰਮ ਧਰਮ ਪਰਿਵਰਤਨ।
ਹੂੰ।
ਇਸ ਇਸ ਦਾ ਮਤਲਬ ਇਹ ਹੋਇਆ ਕਿ ਜਿਹੜੇ ਹਿੰਦੂ ਸਨ, ਧਰਮ ਦੇ ਲੋਕ ਸਨ, ਉਹਨਾਂ ਨੂੰ ਵੀ ਨਿਹੰਗ ਸਿੰਘ ਸਜਾਇਆ ਗਿਆ।
ਹੂੰ। ਹੂੰ। ਹੂੰ।
ਕਿਉਂਕਿ ਉਹਦੇ ਜਿਹੜੇ ਰਾਵਲਪਿੰਡੀ ਦੇ ਵਿੱਚ ਮੇਰੇ ਖਿਆਲ ਉਹਦੇ ਕੁਝ ਹਿੰਦੂਆਂ ਦਾ ਵੀ ਨੁਕਸਾਨ ਹੋਇਆ ਸੀ, ਸੋ ਫਿਰ ਉਹਨਾਂ ਨੇ ਵੀ ਉਹ ਕਾਫੀ ਉਹਨਾਂ ਚੋਂ ਆਏ।
ਹੂੰ। ਹਾਂਜੀ। ਹੂੰ।
ਲਾਹੌਰ ਖੇਤਰ ਦੇ ਮੁੱਖ ਦਫ਼ਤਰ ਤੇ ਇੱਕ ਪੱਤਰ ਅਨੁਸਾਰ, ਅੱਗੇ ਜਾ ਕੇ ਉਹ ਤੁਹਾਨੂੰ ਦਿਖਾਵਾਂਗੇ ਜੀ ਟੇਬਲ ਦੇ ਵਿੱਚ, ਪੰਜਾਬ ਸੀ I D C ਜਿਹੜੀ ਨਾ, ਉਹਨਾਂ ਨੇ ਰਿਪੋਰਟ ਦਿੱਤੀ ਗਵਰਨਮੈਂਟ ਦੀ ਉਸ ਵੇਲੇ ਅੰਗਰੇਜ਼ਾਂ ਦੀ ਕਿ ਨਿਹੰਗ ਸਿੰਘਾਂ ਦੀ ਗਿਣਤੀ ਹਾਲ ਵਿੱਚ ਕਾਫੀ ਵਧੀ ਹੈ।
ਹੂੰ। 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 ਹੂੰ।
ਉਹ ਨੰਬਰ ਜਿਹੜੇ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਾਂਗੇ।
ਹਾਂਜੀ।
ਤੇ ਇਹ ਜਿਹੜਾ ਸੀ ਉਹਨਾਂ ਦੇ ਮੁਤਾਬਕ ਜਿਹੜੀ ਰਿਪੋਰਟ ਸੀ ਕਿ ਇਹ ਨਕਲੀ ਧਰਮ ਪਰਿਵਰਤਨ ਦੇ ਕਾਰਨ ਮੰਨਿਆ ਜਾਂਦਾ ਹੈ।
ਹੂੰ।
ਉਸ ਦਾ ਉਹਨਾਂ ਨੇ ਕਾਰਨ ਅੱਗੇ ਲਿਖਿਆ ਅਖੀਰ ਤੇ ਕਿ ਕਿਉਂਕਿ ਨਿਹੰਗ ਸਿੰਘਾਂ ਨੂੰ ਨਿਸ਼ਾਨ ਸਾਹਿਬ ਜਾਂ ਬਰਛਾ ਚੁੱਕਣ ਦੀ ਇਜਾਜ਼ਤ ਸੀ।
ਹੂੰ। ਹੂੰ।
ਉਸ ਵੇਲੇ ਕੁਛ ਇਲਾਕਾ ਇਹ ਸੀ ਕਿ ਪੰਜਾਬ ਪਬਲਿਕ ਸੇਫਟੀ ਆਰਡੀਨੈਂਸ ਦੇ ਥੱਲੇ ਖਤਰ ਜਿਹੜੇ ਏਰੀਆ ਨੂੰ ਖਤਰਨਾਕ ਤੇ ਔਰ ਤੇ ਪਰੇਸ਼ਾਨ ਖੇਤਰਾਂ ਵਿੱਚ ਹਥਿਆਰਾਂ ਤੇ ਪਾਬੰਦੀ ਲਾਈ ਗਈ ਸੀ।
ਹੂੰ। ਹੂੰ।
ਉਹਦੇ ਵਿੱਚ ਸਿਰਫ ਨਿਹੰਗ ਸਿੰਘ ਜਿਹੜੇ ਸਨ ਨਾ, ਉਹਨਾਂ ਤੇ ਪਾਬੰਦੀ ਨਹੀਂ ਸੀ ਹੈਗੀ।
ਹੂੰ। ਹਾਂਜੀ ਹਾਂਜੀ।
ਸੋ ਗੌਰਮੈਂਟ ਦਾ ਇਹ ਵੀ ਸੋਚਣੀ ਸੀ ਕਿ ਕਿਉਂਕਿ ਨਿਹੰਗ ਸਿੰਘ ਜਿਹੜੇ ਹਥਿਆਰ ਚੁੱਕ ਸਕਦੇ ਨੇ, ਇਸ ਕਰਕੇ ਕੁਝ ਲੋਕ ਜਾਂ ਮਤਲਬ ਨਿਹੰਗ ਸਿੰਘ ਬਣ ਰਹੇ ਨੇ ਤਾਂ ਕਿ ਉਹ ਹਥਿਆਰ ਚੁੱਕ ਸਕਣ।
ਹੂੰ। ਹੂੰ।
ਸੋ ਇਹ ਗੌਰਮੈਂਟ ਦੀ ਇਹਦੇ ਬਾਰੇ।
ਹਾਂਜੀ।
ਅੱਗੇ ਜੀ।
ਹਾਂਜੀ।
ਇਹ ਨਿਹੰਗ ਸਿੰਘ ਵਿੱਚ ਵਾਧਾ ਦਲਾਂ ਦੇ ਪ੍ਰਚਾਰਕਾਂ ਤੇ ਦਲਾਂ ਦੇ ਵੱਖਰੇ ਵੱਖਰੇ ਬਿਧੀ ਚੰਦ ਦਲ, ਹੋਰ ਦਲ ਸਨ ਤੇ ਕੁਝ ਅਕਾਲੀ ਦਲ ਦੇ ਪ੍ਰਚਾਰਕਾਂ ਵੱਲੋਂ ਵੀ ਪ੍ਰਭਾਵਿਤ ਕੀਤਾ ਗਿਆ ਸੀ, ਕਿਉਂਕਿ ਉਸ ਵੇਲੇ ਬਿਧੀ ਚੰਦ ਦਲ ਦੇ ਬਾਬਾ ਸੋਹਣ ਸਿੰਘ, ਬਾਬਾ ਦਇਆ ਸਿੰਘ ਤੇ ਜਥੇਦਾਰ ਤਾਰਾ ਸਿੰਘ
ਹੂੰ। ਹਾਂਜੀ।
ਹਾਂਜੀ।
ਸਾਰੇ ਪੰਜਾਬ ਭਰ ਵਿੱਚ ਵੱਡੇ ਧਰਮ ਪੱਧਰ ਤੇ ਧਰਮ ਪਰਿਵਰਤਨ ਵਿੱਚ ਲੱਗੇ ਹੋਏ ਸਨ।
ਹੂੰ। ਹੂੰ।
ਸਿਰਫ ਤਿੰਨ ਮਹੀਨਿਆਂ ਵਿੱਚ ਲਿਖਿਆ ਜੀ ਕਿ ਬਾਬਾ ਸੋਹਣ ਸਿੰਘ ਨੇ ਇਕੱਤੀ ਸੌ ਤਿੰਨ ਹਜ਼ਾਰ ਇੱਕ ਸੌ ਇਕਵੰਜਾ ਹਿੰਦੂਆਂ ਨੂੰ ਅਤੇ ਸਿੱਖਾਂ ਨੂੰ ਨਿਹੰਗ ਵਜੋਂ ਦੀਖਿਆ ਦਿੱਤੀ।
ਹੂੰ।
ਇਸ ਤੋਂ ਇਲਾਵਾ ਬੁੱਢਾ ਦਲ ਨੇ ਖੁਦ ਸੱਤ ਸੌ ਲੋਕਾਂ ਨੂੰ ਦੀਖਿਆ ਦਿੱਤੀ।
ਹੂੰ।
ਇੱਕ ਅਧਿਕਾਰਤ ਪਰ ਰੂੜੀਵਾਦੀ ਅੰਦਾਜ਼ੇ ਅਨੁਸਾਰ
ਹਾਂਜੀ।
ਅਪ੍ਰੈਲ ਤੋਂ ਜੁਲਾਈ ਤੱਕ ਚੌਦਾਂ ਹਜ਼ਾਰ ਲੋਕਾਂ ਨੂੰ ਨਿਹੰਗ ਸਿੰਘ ਵੱਲੋਂ ਵਜੋਂ ਦੀਖਿਆ ਦਿੱਤੀ ਗਈ। ਸੋ ਚੌਦਾਂ ਹਜ਼ਾਰ ਲੋਕ ਜਿਹੜੇ ਸੀ ਉਹ ਸਿੱਖ ਤੇ ਕੁਝ ਹਿੰਦੂ, ਉਹਨਾਂ ਦੇ ਵਿੱਚੋਂ ਨਿਹੰਗ ਸਿੰਘ ਬਣੇ।
ਹੂੰ। ਹੂੰ। ਹੂੰ।
ਇੱਕ ਨਿਹੰਗ ਸਿੰਘਾਂ ਦਾ ਇੱਕ ਦੁਰਲੀ ਜਥਾ ਵੀ ਸੀ ਜੀ, ਕੁਝ ਸਨ, ਇੱਕ ਨਹੀਂ ਜਥੇ ਸਨ।
ਹੂੰ। ਹੂੰ।
ਇਹਨਾਂ ਨੂੰ ਹਾਈ ਕਮਾਂਡ ਨੇ ਦੁਬਾਰਾ ਵਿਰੋਧੀ ਪਿੰਡਾਂ ਵਿੱਚ ਡਕੈਤੀਆਂ ਤੇ ਅਪਰਾਧ ਕਰਨ ਦੇ ਇਰਾਦੇ ਨਾਲ ਬਣਾਇਆ ਗਿਆ ਸੀ।
ਹੂੰ। ਹੂੰ।
ਇਹਨਾਂ ਨੂੰ ਮੋਗਾ ਤੇ ਗੁਰਦਾਸ ਵਿੱਚ ਵਿੱਚ ਪਾਇਆ ਗਿਆ ਸੀ, ਜਿਸ ਦੇ ਵਿੱਚ ਸੌ ਉਹਨਾਂ ਨੇ ਲਿਖਿਆ ਜੀ ਮੈਂਬਰ ਸ਼ਾਮਲ ਸੀ।
ਹੂੰ।
ਉਹਦਾ ਡਕੈਤੀਆਂ ਮਾਰਨ ਦਾ ਜਿਹੜਾ ਜੋ ਵੀ ਸੀ ਉਹਦਾ ਆਬਜੈਕਟਿਵ ਜਾਂ ਮਕਸਦ ਉਦੇਸ਼ ਸੀ ਕਿ ਪੈਸਾ ਇਕੱਠਾ ਕਰਨਾ।
ਹੂੰ। ਹੂੰ।
ਇੱਕ ਹੋਰ ਗੱਲ ਕਿ ਇਹ ਜਿਹੜੀ ਨਿਹੰਗ ਸਿੰਘਾਂ ਦੀ ਦੀਖਿਆ ਸਾਰੀਆਂ ਜਾਤਾਂ ਲਈ ਖੁੱਲ੍ਹੀ ਸੀ, ਇਸ ਵਿੱਚ ਰਾਏ ਸਿੱਖ ਤੇ ਲਬਾਣਾ ਸਿੱਖ
ਹੂੰ। ਹੂੰ।
ਵੱਡੀ ਗਿਣਤੀ ਵਿੱਚ ਨਿਹੰਗਾਂ ਦੀ ਅਗਵਾਈ ਕਰਦੇ ਸੀ।
ਹੂੰ।
ਸੋ ਇਸ ਤਰ੍ਹਾਂ ਕਰਕੇ ਨਿਹੰਗ ਸਿੰਘਾਂ ਦੀ ਕਾਫੀ ਉਸ ਵੇਲੇ ਤਬਦੀਲੀ, ਨਿਹੰਗ ਸਿੰਘ ਨਵੇਂ ਕਾਫੀ ਲੋਕ ਹਿੰਦੂ ਤੇ ਸਿੱਖ ਬਣੇ।
ਹਾਂਜੀ।
ਅੱਗੇ ਜੀ, ਅੱਗੇ ਆ ਜੀ ਜਿਹੜਾ ਮੈਂ ਪਹਿਲਾਂ ਕਿਹਾ ਸੀ ਕਿ ਸਾਰਣੀ ਇੱਕ ਇੱਕ ਇਹ ਅਪ੍ਰੈਲ ਵਿੱਚ ਨਿਹੰਗ ਦਲਾਂ ਦੇ ਪ੍ਰਭਾਵ ਹੇਠ ਨਿਹੰਗ ਬਣੇ ਹਿੰਦੂਆਂ ਤੇ ਸਿੱਖਾਂ ਦੇ ਵੇਰਵੇ ਦਾ ਪਹਿਲਾ ਪੰਨਾ ਹੈ ਜੀ।
ਹੂੰ।
ਇਹ ਇਹ ਪਹਿਲਾ ਸਫਾ ਹੈ, ਇਹਦੇ 'ਚ ਅੱਗੇ ਵੀ ਹੋਰ ਸੁਣੋ ਉਹਨਾਂ ਨੇ ਲਿਖਿਆ ਡਿਟੇਲ 'ਚ।
ਹੂੰ।
ਸੋ ਮੈਂ ਉਹੋ ਹੀ ਪਹਿਲਾ ਸਫਾ ਜਿਹੜਾ ਤੁਹਾਨੂੰ ਦਿਖਾ ਰਿਹਾ।
ਹੂੰ। ਹਾਂਜੀ।
ਜਲੰਧਰ ਵਿੱਚ ਜੀ ਪੱਚੀ ਹਿੰਦੂ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕ ਕੇ ਸਿੱਖ ਬਣੇ।
ਹੂੰ।
ਅੱਗੇ ਖਾਮੂ ਕੇ ਗੁਰਦੁਆਰਾ ਰਹਿਣੀ ਰਹਿਣੀ ਸਾਹਿਬ ਅਹਿਮਨਾਬਾਦ ਅਹਿਮਦਾਬਾਦ ਅਮੀਨਾਬਾਦ ਜ਼ਿਲ੍ਹਾ ਗੁਜਰਾਂਵਾਲਾ, ਪੰਜ ਸੌ ਨੌਜਵਾਨ
ਹੂੰ। ਹੂੰ।
ਨਿਹੰਗ ਸਿੱਖ ਨਿਹੰਗ ਜਥ ਸਜੇ ਗੁਰਦੁਆਰਿਆਂ ਲਈ ਦੀ, ਉਹਨਾਂ ਦਾ ਆਬਜੈਕਟਿਵ ਜਿਹੜਾ ਸੀ ਉੱਥੇ ਲਿਖਿਆ ਵੀ ਗੁਰਦੁਆਰਿਆਂ ਦੀ ਰਾਖੀ ਲਈ।
ਹੂੰ।
ਥੱਲੇ ਜੀ ਸੁਰ ਸਿੰਘ ਪੰਜਾਬ ਝਬਾਲ ਜ਼ਿਲ੍ਹਾ ਅੰਮ੍ਰਿਤਸਰ, ਉਹਦੇ 'ਚ ਇੱਕ ਸੌ ਸੱਤਰ ਸੱਤਰ ਸਿੱਖ ਨਿਹੰਗ ਬਣੇ।
ਹੂੰ। ਹੂੰ।
ਭਿੱਖੀਵਿੰਡ ਜ਼ਿਲ੍ਹਾ ਲਾਹੌਰ, ਬਾਬਾ ਸੋਹਣ ਸਿੰਘ ਨੇ ਖੇਤ ਇਸ ਖੇਤਰ ਵਿੱਚ ਦੋ ਸੌ ਪੰਜਾਹ ਸਿੱਖ ਨਿਹੰਗ ਸਿੰਘ ਸਜਾਏ ਅਤੇ ਸਿੱਖਾਂ ਨੂੰ ਕਸੂਰ ਤਹਿਸੀਲ ਜ਼ਿਲ੍ਹਾ ਗੁਰਦਾਸਪੁਰ ਤੇ ਰਾਏਕੋਟ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ, ਉਹਨਾਂ ਦੇ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ।
ਹੂੰ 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 ਹੂੰ
ਗੁਰਦੁਆਰਾ ਸਿੰਘ ਸਭਾ ਸ਼ੇਖੂਪੁਰਾ ਗਿਆਨੀ ਰਤਨ ਸਿੰਘ ਨੇ ਤੀਹ ਹਿੰਦੂ ਨਿਹੰਗ ਸਿੰਘ ਸਜਾਏ।
ਹੂੰ
ਭਾਈ ਫੇਰੂ ਜ਼ਿਲ੍ਹਾ ਲਾਹੌਰ ਵਿੱਚ ਇੱਕ ਸੌ ਪੰਜ ਸਿੱਖ ਨਿਹੰਗ ਸਿੰਘ ਸਜੇ।
ਹੂੰ
ਸੱਜੇ ਬੰਨੇ ਜੀ ਬੁਰਜ ਫੂਲਾ ਸਿੰਘ ਅੰਮ੍ਰਿਤਸਰ ਸ਼ਹਿਰ, ਇਹ ਜਿਹੜੀ ਹੈ ਬੁਰਜ ਫੂਲਾ ਸਿੰਘ ਦਾ ਇਹ ਇਲਾਕਾ ਇੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉੱਥੇ ਇੱਕ ਸੌ ਸਿੱਖ ਨਿਹੰਗ ਸਿੰਘ ਲੜੇ।
ਹੂੰ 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 ਹੂੰ
ਅੱਗੇ ਜੀ ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਸਿੱਖਾਂ ਨੇ ਅੰਮ੍ਰਿਤ ਛਕਿਆ।
ਹੂੰ
ਲਾਇਲਪੁਰ ਜ਼ਿਲ੍ਹਾ ਬੁੱਢਾ ਦਲ ਦੇ ਕੁਝ ਨਿਹੰਗਾਂ ਨੇ ਲਾਇਲਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਨਿਹੰਗ ਬਣਾਉਣ ਲਈ ਦੌਰਾ ਕੀਤਾ ਤੇ ਬਹੁਤ ਲੋਕ ਨਿਹੰਗ ਸਜੇ।
ਹੂੰ
ਕੋਟ ਕੋਟ ਰਾਧਾ ਕਿਸ਼ਨ ਲਾਹੌਰ ਜ਼ਿਲ੍ਹੇ ਦੇ ਵਿੱਚ ਬਾਬਾ ਸੋਹਣ ਸਿੰਘ ਨੇ ਛਪੰਜਾ ਸਿੱਖਾਂ ਨੂੰ ਨਿਹੰਗ ਸਿੰਘ ਸਜਾਇਆ।
ਹਾਂਜੀ ਹੂੰ
ਕਿਉਂਕਿ ਉਹਨਾਂ ਦੀ ਰਿਪੋਰਟ ਹੈ ਜਿੱਥੇ ਜਿੱਥੇ ਉਹ ਆਪ ਵੱਖਰੇ ਵੱਖਰੇ ਏਰੀਏ ਤੋਂ ਰਿਪੋਰਟ ਆਉਂਦੀ ਸੀ ਉਸੇ ਤਰ੍ਹਾਂ ਨੰਬਰ ਲਿਖੇ
ਹਾਂਜੀ ਹੂੰ ਹੂੰ
ਆ। ਕੰਗਣਪੁਰ ਜ਼ਿਲ੍ਹਾ ਲਾਹੌਰ, ਲਾਹੌਰ ਜ਼ਿਲ੍ਹੇ ਵਿੱਚ ਬਾਬਾ ਸੋਹਣ ਸਿੰਘਾਂ ਨੇ ਛਪੰਜਾ ਰਾਏ ਸਿੱਖਾਂ ਨੂੰ ਨਿਹੰਗ ਸਜਾਇਆ।
ਹੂੰ
ਗੁਜਰਾਂਵਾਲਾ ਜ਼ਿਲ੍ਹਾ ਤੀਹ ਸਿੱਖਾਂ ਨੇ ਅੰਮ੍ਰਿਤ ਛਕਿਆ।
ਹੂੰ
ਰੋਪੜ ਤਹਿਸੀਲ ਅੰਬਾਲਾ ਜ਼ਿਲ੍ਹਾ ਦੇ ਵਿੱਚ ਸੀ। ਖਰੜ ਤਹਿਸੀਲ ਵਿੱਚ ਚਾਰ ਸੌ ਸਿੱਖਾਂ ਨੇ ਜਥੇਦਾਰ ਤਾਰਾ ਸਿੰਘ ਵੱਲੋਂ ਜੀ ਅੰਮ੍ਰਿਤ ਛਕਿਆ।
ਹੂੰ
ਸੋ ਇਹ ਹੈ ਜੀ ਜਾਣਕਾਰੀ ਕੁਛ ਅਸੀਂ ਜਿਹੜੀ ਆਪ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਕਿਵੇਂ ਅਕਾਲ ਇਸ ਬਾਰੇ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਕਾਫੀ ਲੋਕਾਂ ਨੂੰ ਇਹ ਅਕਾਲ ਫੌਜ ਬਣਾਈ ਦੇ ਬਾਰੇ ਮੇਰੇ ਖਿਆਲ ਜਾਣਕਾਰੀ ਨਹੀਂ ਹੈਗੀ।
ਹੂੰ ਹੂੰ ਹਾਂਜੀ
ਮੈਨੂੰ ਵੀ ਕਾਫੀ ਚਿਰ ਬਾਅਦ ਪਤਾ ਲੱਗਾ ਜੀ, ਤੇ ਮੈਂ ਸੋਚਿਆ ਕਿ ਜਿਹੜੀ ਜਾਣਕਾਰੀ ਆ ਆਜ਼ਾਦੀ ਦੇ ਨਾਲ ਵੀ ਸੰਬੰਧਿਤ ਆ ਤੇ ਸਿੱਖਾਂ ਨਾਲ ਵੀ ਸੰਬੰਧਿਤ ਆ, ਵੀ ਇਹ ਸੰਗਤ ਦੇ ਨਾਲ ਸਾਂਝੀ ਕੀਤੀ ਜਾਵੇ, ਤੇ ਕਿਉਂਕਿ ਇੱਕ ਇੱਕ ਹਿਸਟਰੀ ਦਾ ਇਤਿਹਾਸ ਦਾ ਸਾਡਾ ਪੰਨਾ ਹੈ ਜੀ ਕਿ ਜਿਹਦੇ ਬਾਰੇ ਬਹੁਤ ਘੱਟ ਪੜ੍ਹਨ ਨੂੰ ਮਿਲਦਾ।
ਜੀ ਹੂੰ ਹੂੰ ਹਾਂਜੀ ਹਾਂਜੀ ਹੂੰ ਜੀ ਹੂੰ ਹੂੰ ਹੂੰ
ਸੋ ਇਸ ਕਰਕੇ ਜੀ ਇੰਨੀ ਕੁ ਸਾਡੀ ਸੀ ਜਿਹੜੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ
ਤੇ ਅਗਲੀ ਕਰ ਦਿਓ ਜੀ, ਜੇ ਕਿਸੇ ਫੋਨ ਨੰਬਰ ਦਾ ਦੇ ਦਿਓ। ਤੇ ਬਹੁਤ ਬਹੁਤ ਧੰਨਵਾਦ ਜੀ ਸਭ ਸੁਣਨ ਵਾਲਿਆਂ ਦੇ, ਤੇ ਸੁਝਾਅ ਜੇ ਕੋਈ ਭੁੱਲਾਂ ਹੋ ਗਈਆਂ ਤੇ ਉਹਨਾਂ ਦੀ ਖਿਮਾ ਮੰਗ ਲੈਂਦੇ ਆ ਜੀ।
ਹਾਂਜੀ ਹਾਂਜੀ
ਤੇ ਆਪ ਸੰਗਤ ਜਿਹੜੀ ਆ ਸੁਣਨ ਵਾਲੇ, ਉਹਨਾਂ ਨੂੰ ਸਾਨੂੰ ਮਾਫੀ ਕਰ ਮਾਫ ਕਰ ਦੇਣਗੇ। ਤੇ ਇਹ ਮੇਰਾ ਨੰਬਰ ਹੈ ਜੀ ਐਡਮਿੰਟਨ ਦੇ ਵਿੱਚ, ਕੈਨੇਡਾ ਦੇ ਵਿੱਚ।
ਸਹੀ।
ਤੇ ਬਾਕੀ ਜਗਪਾਲ ਜੀ ਦਾ ਤੇ ਆਪ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਾਣਕਾਰੀ ਬਾਰੇ।
ਹਾਂਜੀ।
ਤੁਹਾਡਾ ਕੋਈ ਸਵਾਲ ਜੀ?
ਨਹੀਂ, ਸਵਾਲ ਇਹ ਹੈ ਸਵਾਲ ਇਹ ਆ ਵੀ ਉਸ ਵੇਲੇ ਅਹ, ਗੋਰਿਆਂ ਦਾ ਰਾਜ ਸੀ ਤਕਰੀਬਨ।
ਹਾਂਜੀ ਹਾਂਜੀ।
ਤਾਂ ਉਹ ਉਸ ਵੇਲੇ ਫਿਰ ਇਹਨਾਂ ਨੇ ਗੋਰੇ ਅਹ, ਜਿੱਦਾਂ ਪੰਜਾਬ ਦਾ ਗਵਰਨਰ ਸੀ, ਉਹ ਗੋਰਾ ਹੀ ਸੀ ਨਾ, ਉਹਨੇ ਆਬਜੈਕਸ਼ਨ ਨਹੀਂ ਕੀਤਾ ਕੋਈ ਇੱਥੇ?
ਉਹ ਇਹਨਾਂ ਨੇ ਮੇਰੇ ਖਿਆਲ 'ਚ ਨਹੀਂ ਕੀਤਾ ਹੋਣਾ ਜੀ, ਕਿਉਂਕਿ ਫੌਜੀ ਸੰਗਠਨ ਜਾਂ ਉਹਨਾਂ ਨੇ ਇਸ ਤਰ੍ਹਾਂ ਪ੍ਰੋਜੈਕਟ ਕੀਤਾ ਹੋਊ ਕਿ ਵੀ ਅਸੀਂ ਆਪਣੇ ਡਿਫੈਂਸ ਵਾਸਤੇ ਕਰ ਰਹੇ।
ਹੂੰ ਹੂੰ ਹਾਂ।
ਇਹਨਾਂ ਦਾ ਜਿਹੜਾ ਮਕਸਦ ਸੀ ਉਹ ਕੋਈ ਸਰਕਾਰ ਦੇ ਨਾਲ ਨਹੀਂ ਸੀ ਕਰਨ ਦਾ, ਇਹਨਾਂ ਦਾ ਸੀ ਕਿ ਮੁਸਲਮਾਨਾਂ ਤੋਂ, ਕਿਉਂਕਿ ਉਸ ਵੇਲੇ ਥੋੜ੍ਹੇ ਵਾਲੇ ਜਿਹੜੇ ਆਪ ਮੈਂ ਪਹਿਲਾਂ ਵੀ ਰਾਵਲਪਿੰਡੀ ਤੋਂ ਸ਼ੁਰੂ ਹੋਈ ਸੀ, ਥੋੜ੍ਹੇ ਵਾਲੇ ਜਿਹੜੇ ਸੀ ਨਾ ਉਹ ਹੋ ਗਏ ਸੀ ਰਾਇਟਸ ਕਹਿ ਲਓ ਜਾਂ ਥੋੜ੍ਹੀ ਬੜੀ ਮੁਸਲਮਾਨਾਂ ਤੇ ਇੱਕ ਬੰਨੇ ਤੇ ਦੂਜੇ ਬੰਨੇ ਹਿੰਦੂ ਸਿੱਖ ਜਿਹੜੇ ਇਹਨਾਂ ਦੇ ਕੁਛ ਆਪੋ ਵਿੱਚ ਲੜਾਈਆਂ ਝਗੜੇ ਦੇ ਕੰਮ ਚੱਲ ਰਹੇ ਸੀ।
ਹੂੰ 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 ਹਾਂਜੀ ਹੋਈ। ਹੂੰ ਹਾਂ ਹਾਂਜੀ, ਉਹ ਮੇਰੇ ਖਿਆਲ ਜਨਵਰੀ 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 ਸੰਤਾਲੀ 'ਚ ਹੋਈ ਸੀ ਜੀ ਉੱਥੇ ਰਾਵਲਪਿੰਡੀ ਵਾਲਾ ਸੰਤਾਲੀ।
ਮੇਰੇ ਖਿਆਲ ਇਸ ਕਰਕੇ ਸਰਕਾਰ ਨੇ। ਹਾਂਜੀ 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 ਉਹ ਫਿਰ ਤਾਂ ਹੀ ਇਹ ਅਗਲੇ ਮਹੀਨੇ ਦੇ ਵਿੱਚ ਨਹੀਂ, ਅਕਾਲ ਸੈਨਾ ਤੇ ਛਿਆਲੀ ਦੇ ਵਿੱਚ ਜਿਵੇਂ ਮੈਂ ਕਿਹਾ ਉਹਨਾਂ ਦਾ ਆਬਜੈਕਟਿਵ ਉਦੋਂ ਇਹ ਸੀ ਕਿ ਵਲੰਟੀਅਰ ਆਪਣਾ ਹੈਲਪ ਕਰਨ ਦੀ ਸੀ।
ਜੀ। ਹੂੰ ਹੂੰ ਹੂੰ
ਲੇਕਿਨ ਇਹ ਫਿਰ ਮਾਰਚ ਫੈਬਰੀ 'ਚ ਇਹਨਾਂ ਨੇ ਸਲਾਹ ਕੀਤੀ ਤੇ ਜਨਵਰੀ ਜਿਵੇਂ ਤੁਸੀਂ ਕਿਹਾ ਕਿ ਰਾਵਲਪਿੰਡੀ ਦੇ ਰਾਇਟਸ ਹੋਏ ਸਨ, ਤੇ ਮਾਰਚ ਦੇ ਵਿੱਚ ਇਹਨੂੰ ਫਿਰ ਇਹਨਾਂ ਇੱਕ ਕਿਸਮ ਦਾ ਅਮਲੀ ਰੂਪ ਦੇ ਦਿੱਤਾ ਅਕਾਲ।
ਹੂੰ ਹਾਂ, ਜਿੱਦਾਂ ਮੈਂ ਕਿਹਾ ਜੀ, ਵੈਸਟ ਜਿਹੜਾ ਫਰੰਟੀਅਰ ਪ੍ਰੋਵਿੰਸ ਆ, ਉੱਥੇ ਵੀ ਮੇਰੇ ਖਿਆਲ ਵੋਲੰਟੀਅਰ ਫੋਰਸ ਸੀ, ਕਿਉਂਕਿ ਉੱਥੇ ਕਾਂਗਰਸ ਦਾ ਰਾਜ ਸੀਗਾ ਉਸ ਸੂਬੇ 'ਚ। ਉਹਨਾਂ ਨੇ ਹਾਂਜੀ ਵੋਲੰਟੀਅਰ ਫੋਰਸ ਬਣਾਏ ਸੀ ਕਿ ਕਤਲ ਹੋਏ ਹੋਏ ਨਹੀਂ ਉੱਥੇ ਜੀ।
ਕਾਂਗਰਸ ਦਾ ਸੀ। ਹਾਂਜੀ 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 ਉਹ 'ਚ ਕੀਤੀ ਸੀ ਮੇਰੇ ਖਿਆਲ ਉਹ ਸਰਹੱਦੀ ਗਾਂਧੀ ਜਿਹੜੇ ਸੀ ਨਾ ਉਹਨਾਂ ਦੇ ਗਾਈਡੈਂਸ।
ਹਮ, ਸਿਰਫ ਪੰਜਾਬ। ਹਾਂਜੀ, ਉਹਨਾਂ ਨੇ ਕੀਤੀ। ਹਾਂਜੀ ਹਾਂਜੀ ਹਮ,
ਸੋ ਇਹ ਆਬਜੈਕਟਿਵ ਦਾ ਉਦੇਸ਼ ਤੇ ਇਹੋ ਸੀ ਕਿ ਆਪੋ ਆਪਣੇ ਜਿਹੜੇ ਕੋਈ ਕਮਿਊਨਿਟੀ ਦੇ ਲੋਕ ਨੇ, ਸਿੱਖ ਧਰਮ ਆਪਣੇ ਕਹਿ ਲਓ ਜਾਂ ਹਿੰਦੂ, ਅਸਲ 'ਚ ਹਿੰਦੂ ਤੇ ਸਿੱਖ ਦੋਵਾਂ ਦਾ ਹੀ ਮੇਰੇ ਖਿਆਲ ਜਿੱਥੋਂ ਤੱਕ ਮੇਰਾ ਵਿਚਾਰ ਆ ਕਿ ਉਹਨਾਂ ਨੂੰ ਮੁਸਲਮਾਨਾਂ ਤੋਂ ਪ੍ਰੋਟੈਕਟ ਕਰਨ ਵਾਸਤੇ, ਸੇਫਟੀ ਵਾਸਤੇ ਬਣਾਈ ਗਈ ਸੀ।
ਹਾਂਜੀ ਹਾਂਜੀ। ਪਰ ਇਸ ਇਹ ਦੇਖੋ, ਸਕੂਲਾਂ ਦੇ ਵਿੱਚ ਥੋ- ਕਿਵੇਂ ਕੋਈ ਅੱਧਾ ਅੱਧਾ ਵਰਕਾ ਵੀ ਨਹੀਂ ਇਸ ਬਾਰੇ ਦੱਸਿਆ ਗਿਆ।
ਨਹੀਂ, ਮੈਂ ਨਹੀਂ ਪੜ੍ਹਿਆ ਜੀ ਕਿਤੇ ਵੀ।
ਮੈਂ ਵੀ ਨਹੀਂ ਪੜ੍ਹਿਆ, ਹਾਂਜੀ।
ਹਾਂਜੀ, ਤੇ ਜੇ ਕਿਸੇ ਨੇ ਪੜ੍ਹਿਆ ਹੋਵੇ ਤੇ ਜੇ ਕਿਤੇ ਹੁਣ ਸਕੂਲਾਂ ਦੇ ਵਿੱਚ ਕਿਤੇ ਮੇਰੇ ਖਿਆਲ ਕਿਸੇ ਸਕੂਲ ਦੇ ਜਾਂ ਕਿਸੇ ਸ਼ਾਇਦ ਜਿਹੜੇ ਖਾਸ ਕੋਰਸ ਨੇ ਪੰਜਾਬੀ ਦੇ ਜਾਂ ਸਿੱਖ ਰਿਲੀਜਨ ਦੇ, ਉਹ ਵੱਡੇ ਐਡਵਾਂਸਡ ਕੋਰਸ ਨੇ, ਉਹਨਾਂ ਦੇ ਵਿੱਚ ਸ਼ਾਇਦ ਹੋਵੇ ਜੀ, ਲੇਕਿਨ ਇਹ ਮੇਰੇ ਖਿਆਲ ਜਿੱਥੋਂ ਤੱਕ ਮੈਨੂੰ ਪਤਾ ਜੀ, ਬਹੁਤ ਘੱਟ ਲੋਕਾਂ ਨੂੰ ਇਸ ਬਾਰੇ ਜਾਣ।
ਹਾਂ। ਹੂੰ ਨਹੀਂ ਨਹੀਂ ਨਹੀਂ। ਹੂੰ ਹੂੰ ਤੁਸੀਂ ਜੀ ਇਹੋ ਇਤਿਹਾਸ ਜਾਂ ਹਿਸਟਰੀ ਦੱਸੀ ਹੈ ਤਕਰੀਬਨ ਛਿਆਲੀ ਸੰਤਾਲੀ ਦੀ, ਜਿਹੜੀ ਕਿ ਬਹੁਤੇ ਸਾਡੇ ਦਰਸ਼ਕਾਂ ਨੂੰ ਸ਼ਾਇਦ ਨਾ ਪਤਾ ਹੋਵੇ, ਤਾਂ ਉਹ ਦੱਸੀ ਤੁਸੀਂ, ਬਹੁਤ ਚੰਗਾ ਕੀਤਾ।
ਹਾਂਜੀ ਹਾਂਜੀ ਕੋਸ਼ਿਸ਼ ਇਹੀ ਕੋਸ਼ਿਸ਼ ਕੀਤੀ ਹੈ ਜੀ ਕਿ ਥੋੜ੍ਹੀ ਜਿਹੀ ਜਿੰਨੀ ਵੀ ਜਾਣਕਾਰੀ ਲੋਕਾਂ ਦੀ ਵਧਾਈ, ਮਤਲਬ ਜਾਣਕਾਰੀ ਲਈ ਦਿੱਤੀ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ
ਤੇ ਹੁਣ ਹੋਰ ਬਾਅਦ 'ਚ ਤੇ ਫਿਰ ਖਤਮ ਹੋ ਗਿਆ ਸਾਰਾ ਕੁਛ, ਲੇਕਿਨ ਇਹ ਹੈ ਕਿ ਥੋੜ੍ਹੀ ਜਾਣਕਾਰੀ, ਇਤਿਹਾਸ ਜਿਹੜਾ ਉਹ ਤੁਹਾਨੂੰ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਕਿ ਕਿਵੇਂ ਕਿਵੇਂ ਕੀ ਕੀ ਹੋਇਆ।
ਹਾਂਜੀ ਸਹੀ ਜੀ, ਸਹੀ। ਤਾਂ ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਤੁਸੀਂ ਤੁਸੀਂ ਆਪਣਾ ਟਾਈਮ ਕੱਢ ਕੇ ਆਏ, ਸਾਡੇ ਦਰਸ਼ਕਾਂ ਨੂੰ ਤੁਸੀਂ ਕਾਫੀ ਸੋਹਣਾ ਇਤਿਹਾਸ ਦੱਸਿਆ ਜੀ।
ਬਹੁਤ ਬਹੁਤ ਕੋਈ ਗੱਲ ਕੋਸ਼ਿਸ਼ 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 ਕਰ ਕੀਤੀ ਹੈ ਜੀ ਥੋੜ੍ਹੀ ਜਿਹੀ, ਜੇ ਪਸੰਦ ਹੋਵੇ ਤੇ ਜ਼ਰੂਰ ਦੱਸਣਾ ਜੀ।
ਹਾਂਜੀ ਹਾਂਜੀ ਬਿਲਕੁਲ।
ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਫੇਰ ਸਤਿ ਸ੍ਰੀ ਅਕਾਲ ਜੀ ਸਭ ਸੰਗਤ ਨੂੰ, ਸੁਣਨ ਵਾਲਿਆਂ ਨੂੰ, ਤੇ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ। ਸਤਿ ਸ਼੍ਰੀ ਅਕਾਲ।